ਇਸ ਕਿਟਨ ਦੀ ਮੰਮੀ ਨਾ ਇਹਨੂੰ ਇਸ ਦੁਨੀਆ ਦੇ ਵਿੱਚ ਇਕੱਲੀ ਨੂੰ ਅਲਵਿਦਾ ਕਹਿ ਗਈ ਤੇ ਜਦੋਂ ਆਹ ਲੇਡੀ ਨੂੰ ਪਤਾ ਲੱਗਿਆ ਤੇ ਇਹ ਫਿਸ਼ ਦਾ ਕੰਮ ਕਰਦੀ ਸੀ ਤੇ ਫਿਸ਼ ਦਿਖਾ ਕੇ ਤੇ ਉਹਨੂੰ ਕੋਲੇ ਸੱਦ ਲੈਂਦੀ ਤੇ ਫੜ ਕੇ ਤੇ ਉਹਨੂੰ ਆਪਦੇ ਟੈਂਪੂ 'ਚ ਰੱਖ ਦਿੰਦੀ ਹੈ, ਜਿਹੜਾ ਐ ਫਿਸ਼ ਦੇ ਨਾਲ ਭਰਿਆ ਹੁੰਦਾ ਉਹ। ਤੇ ਉਦੋਂ ਬਾਅਦ ਘਰੇ ਲਿਆਉਂਦੀ ਆ। ਘਰੇ ਲਿਆ ਕੇ ਨਾ ਤੇ ਉਹਨੂੰ ਸਾਫ਼ ਸਫਾਈ ਕਰਦੀ ਆ, ਉਹਦੀ ਟੇਕ ਕੇਅਰ ਕਰਦੀ ਆ, ਉਹਨੂੰ ਪਿਆਰ ਕਰਦੀ ਆ ਤੇ ਉਹਦੀ ਇੰਨੀ ਇੰਟੈਂਸ਼ਨ ਲੈਂਦੀ ਆ ਨਾ ਕਿ ਬਹੁਤ ਜ਼ਿਆਦਾ। ਇਹ ਕਿਟਨ ਨੂੰ ਵੀ ਉਹਦੇ ਨਾਲ ਪਿਆਰ ਹੋ ਜਾਂਦਾ ਤੇ ਉਹਦੀ ਦੇਖਭਾਲ ਬਹੁਤ ਤਰੀਕੇ ਨਾਲ ਕਰਦੀ ਆ। ਤੇ ਉਸ ਤੋਂ ਬਾਅਦ ਨਾ ਲੇਡੀ ਦੀ ਜੋਬ ਚਲੀ ਜਾਂਦੀ ਆ। ਜਦੋਂ ਜੋਬ ਚਲੀ ਜਾਂਦੀ ਹੈ ਤਾਂ ਲੇਡੀ ਬਹੁਤ ਜਿਹੜਾ ਕੀ ਹੈ ਡਿਪਰੈਸ ਹੋਈ ਬੈਠੀ ਹੁੰਦੀ ਆ। ਤਾਂ ਇਹ ਜਿਹੜੀ ਛੋਟਾ ਜਿਹਾ ਕਿਟਨ ਸੀ, ਇਹ ਬਾਹਰ ਜਾਂਦਾ, ਬਾਹਰੋਂ ਖਾਣ ਨੂੰ ਕੁਝ ਲੈ ਕੇ ਆਉਂਦਾ ਤੇ ਉਹ ਜਿਹੜੀ ਲੇਡੀ ਸੀਗੀ, ਉਹ ਦੇਖ ਕੇ ਇੰਨੀ ਖੁਸ਼ ਹੁੰਦੀ ਹੈ ਨਾ, ਹੱਸ ਹੱਸ ਐਂ ਕਮਲੀ ਹੋ ਜਾਂਦੀ, ਉਹ ਬਹੁਤ ਹੱਸਦੀ ਆ। ਤਾਂ ਬਿੱਲੀ ਨੂੰ ਵੀ ਐਂ ਲੱਗਿਆ ਵੀ ਸ਼ਾਇਦ ਇਹ ਮੇਰਾ ਐਫਰਟ ਆ ਜਿਹੜਾ ਬਹੁਤ ਚੰਗਾ ਰਿਹਾ ਇਹਦੇ ਕਨੀ। ਤਾਂ ਉਹ ਬਿੱਲੀ ਦਾ ਰੂਟੀਨ ਹੀ ਬਣ ਜਾਂਦਾ, ਡੇਲੀ ਬਾਹਰ ਜਾਂਦੀ ਆ, ਉਹਦੇ ਵਾਸਤੇ ਕੁਛ ਨਾ ਕੁਛ ਲੈ ਕੇ ਆਉਂਦੀ ਆ। ਤਾਂ ਆਖਰਕਾਰ ਨਾ ਇੱਦਾਂ ਹੁੰਦਾ ਕਿ ਬਿੱਲੀ ਨੂੰ ਇਹ ਚੀਜ਼ ਸਮਝ ਆ ਜਾਂਦੀ ਆ ਵੀ ਜਿਹੜੀਆਂ ਮੈਂ ਚੀਜ਼ਾਂ ਲਿਆਉਣੀ ਆ, ਉਹ ਇਹਦੇ ਯੂਜ਼ ਨਹੀਂ ਕਰ ਰਹੀ ਇਹ। ਤਾਂ ਉਸ ਤੋਂ ਬਾਅਦ ਬਿੱਲੀ ਇੱਕ ਦਿਨ ਬਾਹਰ ਜਾਂਦੀ ਆ ਤਾਂ ਡਾਇਰੈਕਟਲੀ ਆਪਦੇ ਮੂੰਹ ਦੇ ਵਿੱਚ ਜਿਹੜਾ ਕਿ ਕਿਤੋਂ ਨਾ ਕਿਤੋਂ ਪੈਸੇ ਪਾ ਕੇ ਤੇ ਲੈ ਆਉਂਦੀ ਆ ਤੇ ਲਿਆ ਕੇ ਸਿੱਧਾ ਹੀ ਜਿਵੇਂ ਆਪਦੀ ਮਾਲਕਣ ਨੂੰ ਫੜਾ ਦਿੰਦੀ ਆ ਤੇ ਕਹਿ ਦਿੰਦੀ ਆ ਵੀ ਆਹ ਚੱਕ, ਜੋ ਮਰਜ਼ੀ ਖਰੀਦ ਲੈ। ਹੈ ਨਾ ਪਿਆਰ ਦੀਆਂ ਗੱਲਾਂ? ਧੰਨਵਾਦ।